ਪਾਰਟੀ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਮਰ ਗਿਆ ਕੇਜਰੀਵਾਲ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ। ਕੇਜਰੀਵਾਲ ਦੀ ਬੱਲੇ ਬੱਲੇ।
ਅੱਜ ਗੁਰਦੀਪ ਸਿੰਘ ਰੰਧਾਵਾ ਦੀ ਰਹਿਨੁਮਾਈ ਹੇਠ ਇੱਕ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ, ਯੂਥ ਦੀ ਬਾਈਕ ਰੈਲੀ, ਜਿਹੜੀ ਕਿ ਜਾਗਰੂਕਤਾ ਰੈਲੀ ਆ। ਸਾਰੇ ਹੀ ਡੇਰਾ ਬਾਬਾ ਨਾਨਕ ਦੇ ਜਿੰਨੇ ਵੀ ਆਪਣੇ ਯੂਥ ਵਰਕਰ ਨੇ, ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ। ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਆ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ। ਆਪਾਂ ਸਾਰੇ ਜਿਹੜੇ ਯੂਥ ਅੱਜ ਜਿਹੜੇ ਘਰ ਰਹਿ ਗਏ ਨੇ, ਉਹਨਾਂ ਨੂੰ ਇੱਕ ਅਪੀਲ ਦੇਣੀ ਚਾਹੁੰਦੇ ਵੀ ਉਹ ਵੀ ਆਪਣਾ ਟਾਈਮ ਕੱਢ ਕੇ ਤੇ ਆਮ ਆਦਮੀ ਪਾਰਟੀ ਸਰਕਾਰ ਨਾਲ ਜੁੜਨ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੇ ਆ। ਹੁਣ ਤੱਕ ਜਿੰਨੇ ਵੀ ਉਹਨਾਂ ਨੇ ਵਾਅਦੇ ਗਰੰਟੀਆਂ ਦਿੱਤੀਆਂ ਸੀਗੀਆਂ, ਸਾਰੀਆਂ ਪੂਰੀਆਂ ਕੀਤੀਆਂ ਵਾ। ਨਾਲ ਦੀ ਨਾਲ ਹੀ ਇੱਕ ਵਿਸ਼ਾਲ ਰੈਲੀ ਦੇ ਰੂਪ ਵਿੱਚ ਆਪਾਂ ਮੋਦੀ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜੋ ਉਹ ਅਰਵਿੰਦ ਕੇਜਰੀਵਾਲ ਜੀ ਨਾਲ ਧੱਕਾਸ਼ਾਹੀ ਕਰ ਰਹੇ ਆ, ਉਹ ਬਹੁਤ ਗਲਤ ਆ। ਐਦਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਨੂੰ 2024 ਦੇ ਵਿੱਚ ਜਵਾਬ ਦਊਗੀ ਇਸ ਚੀਜ਼ ਬਾਰੇ।
ਤੇ ਪੂਰੇ ਹਲਕੇ ਦਾ ਪ੍ਰੋਗਰਾਮ ਹੈ?
ਬਿਲਕੁਲ ਜੀ, ਪੂਰੇ ਡੇਰਾ ਬਾਬਾ ਨਾਨਕ ਹਲਕੇ ਦਾ ਯੂਥ ਦਾ ਪ੍ਰੋਗਰਾਮ ਹੈ ਜੀ।
ਟੋਟਲ ਕਿੰਨੇ ਮੋਟਰਸਾਈਕਲਾਂ ਦਾ ਜਿਹੜਾ ਕਾਫਲਾ ਚੱਲੇਗਾ ਅੱਜ?
ਘੱਟੋ ਘੱਟ 500 ਤੋਂ 1000 ਮੋਟਰਸਾਈਕਲ ਦੇ ਕਰੀਬ ਇੱਥੇ ਹੈਗਾ ਜੀ ਇਕੱਠ।
ਤੇ ਰੋਡ ਸ਼ੋਅ ਦਾ ਕੀ ਹੈਗਾ, ਰੋਡ ਮੈਪ ਕੀ ਹੈਗਾ, ਕਿੱਧਰ ਕਿੱਧਰ ਜਾ ਰਹੇ?
ਇੱਥੋਂ ਜੀ ਆਪਾਂ ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਸਿੱਧਾ ਕਲਾਨੌਰ ਜਾਵਾਂਗੇ ਤੇ ਕਲਾਨੌਰ ਦੇ ਵਿੱਚੋਂ ਦੀ ਹੋ ਕੇ ਕੋਟਲੀ ਸੂਰਤ ਮੱਲੀ, ਧਿਆਨਪੁਰ ਤੇ ਹੋ ਕੇ ਫਿਰ ਆਪਾਂ ਸਮਾਪਤੀ ਕਰਾਂਗੇ।
ਇਹਨਾਂ ਚੋਣਾਂ ਨੂੰ ਲੈ ਕੇ ਯੂਥ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਤੁਸੀਂ ਵੇਖ ਸਕਦੇ ਹੋ ਜੀ ਯੂਥ ਦਾ ਉਤਸ਼ਾਹ, ਇੰਨਾ ਯੂਥ ਇੱਥੇ ਪਹੁੰਚਿਆ ਵਾ, ਇਹ ਸਾਰਾ ਯੂਥ ਦਾ ਉਤਸ਼ਾਹ ਹੀ ਆ। ਯੂਥ ਦਾ ਪਹਿਲਾਂ ਵੀ ਬਹੁਤ ਵੱਡਾ ਰੋਲ ਰਿਹਾ 2022 ਦੇ ਵਿੱਚ ਵੀ ਤੇ ਆਉਣ ਵਾਲੀ 2024 ਦੇ ਵਿੱਚ ਵੀ ਯੂਥ ਦਾ ਪੂਰਾ ਰੋਲ ਹੋਊਗਾ ਜੀ ਸਰਕਾਰ ਬਣਾਉਣ ਦੇ ਵਿੱਚ।
ਆਪਣਾ ਮੁਕਾਬਲਾ ਫਿਰ ਜਿਹੜੇ ਕਿਹੜੀ ਧਿਰ ਨਾਲ ਮੰਨਦੇ ਨੇ ਖਾਸ ਕਰਕੇ?
ਆਮ ਆਦਮੀ ਪਾਰਟੀ ਦਾ ਕਿਸੇ ਧਿਰ ਨਾਲ ਕੋਈ ਮੁਕਾਬਲਾ ਨਹੀਂ ਹੈ। 2022 ਚ ਤੁਸੀਂ ਦੇਖਿਆ ਹੀ ਆ, 117 ਚੋਂ 92 ਸੀਟਾਂ ਨਾਲ ਅਸੀਂ ਜਿੱਤ ਕੇ ਮੈਜੋਰਟੀ ਦੇ ਵਿੱਚ ਆਪਾਂ ਵਿਧਾਨ ਸਭਾ 'ਚ ਬੈਠੇ ਆ। ਇਸੇ ਤਰੀਕੇ ਨਾਲ ਹੀ ਜਿੱਦਾਂ ਕਿ ਮਾਨ ਸਰਕਾਰ, ਮਾਨ ਸਾਹਿਬ ਨੇ ਕਿਹਾ ਆ ਕਿ 13-0 ਦੇ ਨਾਲ ਆਪਾਂ ਐਤਕਾਂ ਪੂਰੀ ਲੋਕ ਸਭਾ ਜਿਹੜੀ ਆ ਜਿੱਤ ਕੇ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਅੱਜ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ, ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ, ਉਹਨਾਂ ਦੇ ਬੇਟੇ ਵੱਲੋਂ, ਮਨਜੋਤ ਸਿੰਘ ਵੱਲੋਂ ਯੂਥ ਦੇ ਜਿਹੜੇ ਸਾਰੇ ਹੀ ਨੌਜਵਾਨ ਨੇ, ਉਹਨਾਂ ਦਾ ਇਕੱਠ ਕੀਤਾ ਗਿਆ ਹੈ ਤੇ ਇਹ ਮੋਟਰਸਾਈਕਲ ਜਿਹੜਾ ਸ਼ੋਅ ਹੈ, ਇਹ ਅਸੀਂ ਰੋਡ ਸ਼ੋਅ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ ਤੋਂ ਹੁੰਦਾ ਹੋਇਆ ਕਲਾਨੌਰ ਤੇ ਕੋਟਲੀ ਸੂਰਤ ਮੱਲੀਆਂ, ਧਿਆਨਪੁਰ ਤੋਂ ਹੋ ਕੇ ਵਾਪਸੀ ਕਰੇਗਾ। ਇਹਦੇ ਵਿੱਚ ਅਸੀਂ ਇਹ ਸਰਕਾਰ ਨੂੰ ਮੈਸੇਜ ਦੇਣਾ ਚਾਹ ਰਹੇ ਹਾਂ, ਸੈਂਟਰ ਦੀ ਸਰਕਾਰ ਨੂੰ, ਕਿ ਜਿਹੜੇ ਉਹ ਅਰਵਿੰਦ ਕੇਜਰੀ ਸਾਹਿਬ ਦੇ ਉੱਤੇ ਤਾਨਾਸ਼ਾਹੀ ਕਰ ਰਹੇ ਨੇ ਤੇ ਆਪਣਾ ਦਬਾਅ ਪਾ ਰਹੇ ਨੇ, ਉਹਨਾਂ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਯੂਥ ਨੂੰ ਕਿ ਇਹ ਸਾਰੇ ਜਾਣੇ ਇਕੱਠੇ ਹੋ ਕੇ ਰਲ ਮਿਲ ਕੇ ਅਸੀਂ ਆਪਣਾ ਇਹ ਕੇਜਰੀਵਾਲ ਜੀ ਸਾਹਿਬ ਦੀ ਜਿਹੜੀ ਐਮਪੀ ਦੀ ਸੀਟ ਆਪਣੇ ਹਲਕੇ ਤੋਂ ਜਿਤਾਈਏ ਤੇ ਆਪਣਾ ਐਮਪੀ ਸੈਂਟਰ ਵਿੱਚ ਭੇਜੀਏ, ਜਿਹੜਾ ਕਿ ਇਹ ਤਾਨਾਸ਼ਾਹੀ ਜੋ ਸਾਡੇ ਖਿਲਾਫ ਕੀਤੀ ਜਾਂਦੀ ਹੈ ਸੈਂਟਰ ਦੇ ਵਿੱਚ, ਜੋ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਵੀ ਪੂਰੀਆਂ ਨਹੀਂ ਹੁੰਦੀਆਂ। ਤੇ ਸਾਡਾ ਜੇ ਐਮਪੀ ਇੱਥੋਂ ਹਲਕਾ ਡੇਰਾ ਬਾਬਾ ਨਾਨਕ ਤੋਂ ਜਿੱਤ ਕੇ ਗੁਰਦਾਸਪੁਰ ਦੇ ਜਾਣਗੇ ਤੇ ਇਹਦੇ ਵਿੱਚ ਸਾਡੀਆਂ ਸਾਰੀਆਂ ਹੀ ਮੰਗਾਂ ਸੁਣੀਆਂ ਜਾਇਆ ਕਰਨਗੀਆਂ ਤੇ ਅਸੀਂ ਕੇਜਰੀਵਾਲ ਸਾਹਿਬ ਨੂੰ ਇਹ ਪੂਰਾ ਹੀ ਯੂਥ ਰਲ ਕੇ ਜਿਤਾਉਣਾ ਚਾਹੁੰਦੇ ਹਾਂ।
ਦੇ ਨਾਮ ਤੇ ਜਸ਼ਨਪ੍ਰੀਤ ਸਿੰਘ ਰੰਧਾਵਾ, ਐਡਵੋਕੇਟ ਜਸ਼ਨਪ੍ਰੀਤ ਸਿੰਘ ਰੰਧਾਵਾ, ਸਰਦਾਰ ਗੁਰਦੀਪ ਸਿੰਘ ਦੀ ਅਗਵਾਈ ਹੇਠ ਅੱਜ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਅੱਜ ਸਰਦਾਰ ਗੁਰਦੀਪ ਸਿੰਘ ਪਾਰਟੀ ਦੇ ਜੋ ਵੀ ਹਲਕਾ ਇੰਚਾਰਜ ਨੇ, ਉਹਨਾਂ ਦੀ ਇੱਕ ਕੰਮ ਦੇ ਵਧੀਆ ਕੰਮ ਵੇਖ ਕੇ ਅੱਜ ਤੁਸੀਂ ਦੇਖ ਰਹੇ ਹੋ ਯੂਥ 'ਚ ਕਿੰਨਾ ਉਤਸ਼ਾਹ ਵਾ। ਪਾਰਟੀ ਦੇ ਚੰਗੇ ਕੰਮਾਂ ਵੱਲ ਵੇਖ ਕੇ ਅੱਜ ਤੁਸੀਂ ਦੇਖ ਰਹੇ ਹੋ ਕੋਈ 600 ਤੋਂ 700 ਦੇ ਕਰੀਬ ਮੋਟਰਸਾਈਕਲ ਜਿਹੜਾ ਵਾ ਅੱਜ ਡੇਰਾ ਬਾਬਾ ਨਾਨਕ ਤੋਂ ਕਲਾਨੌਰ, ਕਲਾਨੌਰ ਤੋਂ ਕੋਟਲੀ ਧਿਆਨਪੁਰ ਜਾਇਆ ਜਾਏਗਾ, ਜਿਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਪਾਰਟੀ ਦੇ ਚੰਗੀਆਂ ਨੀਤੀਆਂ, ਗੁਰਦੀਪ ਸਿੰਘ ਰੰਧਾਵਾ ਦੇ ਕੰਮ ਕਰਨ ਦੇ ਚੰਗੇ, ਜਿਹੜੇ ਪਾਰਟੀ ਦੇ ਇੱਕ ਮੋਹਤਬਰ ਹੋਣ ਤੇ ਚੰਗੇ ਕੰਮ ਕਰਨ ਦੇ, ਜਿਹੜੇ ਹਰ ਬੰਦੇ ਨੂੰ ਪਿਆਰ ਨਾਲ ਕੰਮ ਕਰਨਾ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਉਹਦੇ ਵੇਖ ਕੇ ਅੱਜ ਤੁਸੀਂ ਉਤਸ਼ਾਹ ਵੇਖ ਰਹੇ ਹੋ ਯੂਥ ਦਾ। ਇਹ ਇਕੱਲੀ ਯੂਥ ਦੀ ਰੈਲੀ ਆ। ਇਹਦੇ ਵਿੱਚ ਚੰਗੀ ਨੀਤੀ ਦੇ ਕੰਮ ਕਰਨ ਦੇ ਵਿੱਚ ਜਿਹੜੇ ਅੱਜ ਰੈਲੀ ਕੱਢੀ ਜਾਏਗੀ। ਪਾਰਟੀ ਜਿਹੜੀ ਤਾਨਾਸ਼ਾਹੀ ਮੋਦੀ ਸਰਕਾਰ ਜੋ ਕਿ ਧੱਕਾ ਕਰ ਰਹੀ ਆ, ਉਹ ਅੱਜ ਯੂਥ ਦੱਸੇਗਾ ਕਿ ਪਾਰਟੀ ਕਿੰਨੇ ਚੰਗੇ ਕੰਮ ਕਰਕੇ ਪਾਰਟੀ ਨੇ, ਦੇਖੋ ਪਹਿਲੀਆਂ ਸਰਕਾਰਾਂ ਆਈਆਂ ਨੇ, ਲੋੜ ਤੋਂ ਵੱਧ ਉਹਨਾਂ ਨੇ ਘਪਲਾ ਕੀਤਾ, 70 ਸਾਲ ਦੇ ਵਿੱਚ ਮਾੜੇ ਤੋਂ ਮਾੜਾ ਕੰਮ ਕੀਤਾ। ਅਕਾਲੀ ਦਲ ਸਰਕਾਰ ਆਈ ਆ, ਕਾਂਗਰਸ ਸਰਕਾਰ ਆਈ ਆ, ਲੋੜ ਤੋਂ ਵੱਧ ਧੱਕਾ ਕੀਤਾ, ਯੂਥ ਨੂੰ ਵਿਗਾੜਿਆ। ਨਸ਼ਾ ਲਿਆਉਣ ਦਾ ਉਹਨਾਂ ਸਰਕਾਰਾਂ ਦਾ ਕੰਮ ਸੀ, ਯੂਥ ਨੂੰ ਵਿਗਾੜਿਆ ਉਹਨਾਂ ਨੇ। ਆਹ ਸਰਕਾਰ ਨੇ ਤੁਸੀਂ ਵੇਖੋ, ਹਰ ਬੰਦਾ ਜਿਹਨੇ ਕਰਪਸ਼ਨ ਕੀਤੀ ਹੈ, ਜਿਹਨੇ ਮਾੜਾ ਕੰਮ ਕੀਤਾ, ਉਹਨੂੰ ਅਰੈਸਟ ਕੀਤਾ। ਇਹ ਸਰਕਾਰ ਨੇ ਨਸ਼ਾ ਖਤਮ ਕੀਤਾ। ਯੂਥ ਦਾ ਉਤਸ਼ਾਹ ਵੇਖ ਰਹੇ ਹੋ, ਯੂਥ ਹੁੰਮ ਹੁਮਾ ਕੇ ਆਇਆ ਵਾ। ਇਹ ਸਰਦਾਰ ਗੁਰਦੀਪ ਸਿੰਘ ਦੀ ਇੱਕ ਚੰਗੇ ਕੰਮ ਦੀ ਜਿਹੜੀ ਨੀਤੀ ਆ, ਉਹਦੇ ਕਰਕੇ ਇੱਕ ਯੂਥ ਇੱਥੇ ਅੱਜ ਹਲਕੇ 'ਚ ਪਹੁੰਚਿਆ ਵਾ, ਉਹ ਵਿਸ਼ਾਲ ਰੈਲੀ ਕੱਢੇਗਾ।